3 ਜਨਵਰੀ 2024। ਕੱਲ੍ਹ ਮੇਰੇ ਇੱਕ ਮਿੱਤਰ ਨੇ ਕਿਹਾ ਕਿ ਗਾਂਧੀ ਵੀ ਮਰ ਮੁੱਕ ਗਿਆ ਅਤੇ ਸਾਵਰਕਰ ਵੀ, ਫੇਰ ਤੁਸੀਂ ਲੋਕ ਕਿਉਂ ਉਹਨਾਂ ਦੀਆਂ ਕਬਰਾਂ ਦੀਆਂ ਇੱਟਾਂ ਪੁਟਾ ਕੇ ਆਪਣੇ ਘਰੀਂ ਲਾਈ ਜਾਂਦੇ ਹੋ? ਯਕਦਮ ਮੇਰੇ ਕੋਲ ਉਸ ਦੀ ਗੱਲ ਦਾ ਜਵਾਬ ਹੈ ਨਹੀਂ ਸੀ। ਉਸ ਆਖਿਆ, ਬਈ ਅਜਿਹੀ ਗੱਲ ਕਰੋ ਜਿਸ ਨਾਲ ਲੋਕਾਂ ਦੇ ਚਿਹਰਿਆਂ ਤੇ ਹਾਸਾ ਆਵੇ, ਚਿਹਰੇ ਖਿੜਨ ਫੁੱਲਾਂ ਵਾਂਗ। ਚਾਰ ਚੁਫੇਰੇ ਮਹਿੰਗਾਈ ਅਤੇ ਬੇਰੁਜ਼ਗਾਰੀ ਦੀ ਮਾਰ ਤੋਂ ਲੋਕੀ ਵੈਸੇ ਹੀ ਪਰੇਸ਼ਾਨ ਪਏ ਘੁੰਮਦੇ ਨੇ। ਤੁਸੀਂ ਹੋਰ ਉਹਨਾਂ ਨੂੰ ਗਾਂਧੀ ਸਾਵਰਕਰ ਦਾ ਘੁੱਟ ਪਿਆਈ ਜਾਂਦੇ ਹੋ। ਓ ਕੋਈ ਚੱਜ ਦੀ ਗੱਲ ਕਰੋ ਯਾਰਾ। ਮੈਂ ਕਿਹਾ, ਚੱਜ ਦੀ ਗੱਲ ਤਾਂ ਅੱਜ ਦੀ ਗੱਲ ਹੋ ਸਕਦੀ ਹੈ, ਪਰ ਅੱਜ ਦੀ ਗੱਲ 'ਚ ਚੱਜ ਦੀ ਗੱਲ ਕੋਈ ਦਿਸਦੀ ਨਹੀਂ ਮੈਨੂੰ। ਉਹ ਮੇਰੀ ਗੱਲੋਂ ਮੁਤਾਸਿਰ ਜਿਹਾ ਹੋਇਆ ਜਾਪਿਆ। ਕਹਿੰਦਾ, ਗੱਲ ਤਾਂ ਠੀਕ ਹੈ। ਅੱਜ ਕੱਲ੍ਹ ਬੇਰੁਜ਼ਗਾਰ ਤਾਂ ਪਰੇਸ਼ਾਨ ਹੈ ਹੀ ਨੇ, ਨੌਕਰੀ ਵਾਲੇ ਵੀ ਕੋਈ ਬਹੁਤੇ ਸੁਖੀ ਨਹੀਂ, ਵਪਾਰੀ ਬਿਜ਼ਨਸ ਵਾਲੇ ਵੀ ਖੁਸ਼ ਨਹੀਂ ਜਾਪਦੇ, ਵਿਦਿਆਰਥੀ ਵੀ ਖੁਸ਼ ਨਹੀਂ ਅਤੇ ਅਧਿਆਪਕ ਵੀ ਦੁਖੀ ਹਨ। ਮੈਂ ਕਿਹਾ, ਤੁਸੀਂ ਭਾਵੇਂ ਕੁਝ ਵੀ ਕਰ ਲਓ, ਸਾਰਿਆਂ ਨੂੰ ਤਾਂ ਖੁਸ਼ ਨਹੀਂ ਕਰ ਸਕਦੇ ਨਾ। ਉਸ ਕਿਹਾ, ਸਾਰਿਆਂ ਨੂੰ ਨਾ ਸਹੀ, ਗੱਲ ਤਾਂ ਤੁਸੀਂ ਠੀਕ ਕਹਿੰਦੇ ਹੋ। ਇਸੇ ਕਰਕੇ ਸਰਕਾਰ ਕੋਈ 20-30% ਨੂੰ ਖੁਸ਼ ਕਰਕੇ ਹੀ, ਜਾਂ ਸ਼ਾਇਦ ਕੇਵਲ 10% ਜਾਂ ਸ਼ਾਇਦ ਹੋਰ ਵੀ ਘੱਟ, ਇੰਜ ਕਰਦੇ ਕਰਦੇ ਉਹ ਸਿਰਫ ਇੱਕ ਬੰਦੇ ਤੱਕ ਆ ਗਿਆ ਕਿ ਉਸ ਨੂੰ ਖੁਸ਼ ਕਰਕੇ ਹੀ ਆਪਣਾ ਕੰਮ ਚਲਾ ਰਹੀ ਹੈ। ਉਸ ਦਾ ਨਾਂ ਤੇ ਅਸੀਂ ਸਾਰੇ ਜਾਣਦੇ ਹਾਂ। ਫਿਰ ਮੈਂ ਕਿਹਾ ਕਿ ਯਾਰਾ, ਇੱਕ ਗੱਲ ਤਾਂ ਦੱਸ ਭਈ, ਵੋਟ ਤਾਂ ਉਸ ਨੂੰ ਸਾਰਿਆਂ ਦੀ ਚਾਹੀਦੀ ਹੈ, ਫਿਰ ਕੰਮ ਸਾਰਿਆਂ ਲਈ ਕਿਉਂ ਨਹੀਂ ਕਰਦਾ? ਮੈਂ ਕਿਹਾ, ਇਸੇ ਸਵਾਲ ਤੋਂ ਬਚਣ ਲਈ ਸਰਕਾਰ ਅਜਿਹੇ ਇੰਤਜ਼ਾਮ ਕਰਨ ਜਾ ਰਹੀ ਹੈ ਕਿ ਅਗਲੀ ਵਾਰ ਵੋਟਾਂ ਪਾਉਣ ਦੀ ਲੋੜ ਹੀ ਨਾ ਪਵੇ ਜਾਂ ਝੰਜਟ ਹੀ ਨਾ ਰਹੇ। ਸਾਲ 2024 ਆਖਰੀ ਚੋਣਾਂ ਹੋ ਜਾਣ ਤਾਂ ਫਿਰ ਸਦਾ ਲਈ ਗੱਦੀ ਤੇ ਬੈਠਣ ਦਾ ਪ੍ਰਬੰਧ ਕੀਤਾ ਜਾਵੇ। ਫਿਰ ਕੋਈ ਚੋਣਾਂ 'ਚ ਧਾਂਦਲੀ ਦਾ ਇਲਜ਼ਾਮ ਵੀ ਨਾ ਲਾ ਸਕੇਗਾ। EVM, electronic VOTING ਮਸ਼ੀਨਾਂ ਦਾ ਉਹੀ ਹਸ਼ਰ ਹੋਵੇਗਾ ਜੋ ਹੁਣ ਨਹਿਰੂ ਦਾ ਜਾਂ ਆਮ ਪਬਲਿਕ ਦਾ ਕਰੀ ਜਾਂਦੇ ਨੇ।